ਜੈ ਸ਼੍ਰੀ ਰਾਮ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅਯੁੱਧਿਆ ਵਿੱਚ ਸ਼੍ਰੀ ਰਾਮ ਮੰਦਰ ਦੀ ਜੋ ਸਥਾਪਨਾ ਹੋਈ ਹੈ ਔਰ ਮੂਰਤੀ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਹੈ 22 ਜਨਵਰੀ ਨੂੰ, ਉਸ ਵਿਸ਼ੇ ਵਿੱਚ ਅਸੀਂ 3 ਸਾਲ ਤੋਂ ਲਗਾਤਾਰ ਆਪਣੇ ਪਿੰਡ ਵਿੱਚ ਸ਼ੋਭਾ ਯਾਤਰਾਵਾਂ, ਲੰਗਰ ਭੰਡਾਰਾ ਦਾ ਆਯੋਜਨ ਕਰ ਰਹੇ ਹਾਂ। ਸਾਡੇ ਪਿੰਡ ਵਿੱਚ ਜਿੰਨੀਆਂ ਵੀ ਬਰਾਦਰੀਆਂ ਹਨ, ਜਿੰਨੇ ਵੀ ਧਰਮ ਹਨ, ਸਾਰੇ ਮਿਲ ਕੇ ਇਹ ਜਿਹੜਾ ਪ੍ਰੋਗਰਾਮ ਹੈ ਉਹਨੂੰ ਕਰਦੇ ਹਨ। ਸੋ ਮੈਂ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅਯੁੱਧਿਆ ਮੰਦਿਰ ਵਾਸਤੇ ਸਾਡੇ ਸਮਾਜ ਨੇ, ਹਿੰਦੂ ਸਮਾਜ ਨੇ, ਹਿੰਦੁਸਤਾਨੀ ਸਮਾਜ ਨੇ ਜੋ ਸੰਘਰਸ਼ ਕੀਤਾ ਹੈ, ਉਹਦੇ ਬਾਰੇ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਇਹ ਸੰਘਰਸ਼ ਵਿੱਚ ਸਭ ਤੋਂ ਪਹਿਲਾਂ ਸਿੱਖ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਨੇ ਉਸ ਮੰਦਰ ਤੇ ਕਬਜ਼ਾ ਛਡਾਉਣ ਦੀ ਕੋਸ਼ਿਸ਼ ਕੀਤੀ ਸੀ। ਔਰ ਮੇਰੇ ਕਹਿਣ ਤੋਂ ਇਹ ਭਾਵ ਹੈ ਕਿ ਹਰ ਧਰਮ ਜੋ ਚਾਹੁੰਦਾ ਹੈ ਕਿ ਸ਼੍ਰੀ ਰਾਮ ਮੰਦਰ ਹੈ ਜੋ ਉਹਦੀ ਹਿੰਦੁਸਤਾਨ ਵਿੱਚ ਉਸਾਰੀ ਹੋਣੀ ਚਾਹੀਦੀ ਹੈ। ਔਰ ਮੈਂ ਆਪਣੇ ਵੱਲੋਂ ਇਹੀ ਬੇਨਤੀ ਕਰਦਾ ਹਾਂ ਕਿ ਸਾਨੂੰ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਚਾਹੀਦਾ ਹੈ, ਮਾਣ ਕਰਨਾ ਚਾਹੀਦਾ ਹੈ। ਸੋ ਸਾਡੇ ਪੰਚਾਇਤ ਦਾ, ਸਾਡੇ ਨਗਰ ਦੇ ਨੌਜਵਾਨ ਮੁੰਡਿਆਂ ਦਾ ਔਰ ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ। ਸੋ ਮੈਂ ਚਾਹੁੰਦਾ ਹਾਂ ਕਿ ਹਰ ਸਾਲ ਅਸੀਂ ਇਸੇ ਤਰ੍ਹਾਂ ਇਸ ਸ਼ੁਭ ਅਵਸਰ ਤੇ ਇਹ ਪ੍ਰੋਗਰਾਮ ਕਰਦੇ ਰਹੀਏ। ਜੈ ਸ਼੍ਰੀ ਰਾਮ।
ਸਾਰੇ ਲੰਗਰ ਜਦੋਂ ਪ੍ਰਭੂ ਸ੍ਰੀ ਅਯੁੱਧਿਆ 'ਚ ਪ੍ਰਭੂ ਰਾਮਚੰਦਰ ਜੀ ਦਾ ਮੰਦਿਰ ਸਥਾਪਨਾ ਹੋਈ, ਉੱਥੇ ਮੰਦਿਰ ਤਿਆਰ ਹੈ, ਉਹ ਉਸ ਸਾਲ ਤੋਂ ਹੀ ਲੱਗਦਾ ਹੈ, ਤੀਸਰਾ ਵਿਸ਼ਾਲ ਭੰਡਾਰਾ ਹੈ। ਪੂਰੇ ਪਿੰਡ ਦੇ ਸਹਿਯੋਗ ਨਾਲ ਪੂਰੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹਰ ਸਾਲ। ਇੱਥੇ 21, 22 ਨੂੰ 2 ਦਿਨ ਲੰਗਰ ਤੇ ਸ਼ੋਭਾ ਯਾਤਰਾ 22 ਤਰੀਕ ਨੂੰ ਨਿਕਲੇਗੀ, ਉਸ ਦਿਨ ਵੀ ਲੰਗਰ ਚੱਲੇਗਾ। ਇਹ ਸਾਰੇ ਪਿੰਡ ਦੇ ਆ ਭੈਣ ਭਰਾਵਾਂ ਦੇ ਸਹਿਯੋਗ ਨਾਲ, ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਪਿੰਡ ਦੀ ਪੰਚਾਇਤ, ਹਰ ਇੱਕ ਇੱਕ ਬੰਦਾ ਮੰਨ ਲਾ ਪੂਰਾ ਸਹਿਯੋਗ ਦੇ ਰਿਹਾ। ਸਿੱਖ ਬਰਾਦਰੀ ਜਿਹੜੀ, ਜੱਟ ਬਰਾਦਰੀ, ਉਹ ਬੜਾ ਸਹਿਯੋਗ ਦੇ ਰਹੇ ਨੇ ਸਾਡੇ ਨਾਲ। ਅਸੀਂ ਤੇ
11 ਤਰੀਕ ਤੋਂ ਸਾਡੀਆਂ ਪ੍ਰਭਾਤ ਫੇਰੀਆਂ ਜਿਹੜੀਆਂ ਨੇ ਉਹ ਸਟਾਰਟ ਨੇ।
ਮੰਦਰ ਬਣਨ ਦੀ ਖੁਸ਼ੀ ਇੰਨੀ ਹੈ ਸਾਰੇ ਇਲਾਕੇ ਨਿਵਾਸੀਆਂ ਨੂੰ, ਸਾਰਿਆਂ ਨੂੰ, ਪਿੰਡ ਵਾਸੀਆਂ ਨੂੰ, ਤੇ ਕਿਸੇ ਕੋਲ ਉਗਰਾਹੀ ਵੀ ਨਹੀਂ ਮੰਗਦੇ ਭਾਜੀ, ਪਤਾ ਨਹੀਂ ਲੱਖਾਂ ਨਾਲ ਕਿੱਥੋਂ ਆ ਜਾਂਦਾ ਤੇ ਕਿੱਥੋਂ ਆ ਜਾਂਦਾ। ਸਾਰੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਮੰਨ ਲਾ ਪ੍ਰੋਗਰਾਮ ਜਿਹੜਾ ਸਿਰੇ ਚੜ੍ਹਨ ਡਿਆ ਵਾ, ਮਾਲਕ ਦੀ ਕਿਰਪਾ, ਪ੍ਰਭੂ ਰਾਮਚੰਦਰ ਜੀ ਦੀ ਆ। ਇਸ ਤੋਂ ਸਾਰੇ ਜਨਮ ਅਸ਼ਟਮੀ ਮਨਾਈ ਜਾਂਦੀ ਹੈ, ਸ਼ਿਵਰਾਤਰੀ ਮਨਾਈ ਜਾਂਦੀ ਹੈ।
ਹਰ ਕੋ ਇੱਥੇ ਮਨਾਇਆ ਜਾਂਦਾ ਵਾ, ਗੁਰਪੁਰਬ ਮਨਾਏ ਜਾਂਦੇ ਨੇ। ਹਰ ਧਰਮ ਦਾ ਮਤਲਬ ਸਤਿਕਾਰ, ਪਿੰਡ ਸਾਰਾ ਰਲ ਮਿਲ ਕੇ ਸਹਿਯੋਗ ਨਾਲ ਸਾਰੇ ਕੰਮ ਕਰ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਇਹ ਪਿੰਡ ਭੋਪਰ ਦਾ ਜਿਹੜਾ ਲੰਗਰ ਦਾ ਉਪਰਾਲਾ ਜੀ, ਬਹੁਤ ਹੀ ਧੂਮ-ਧਾਮ ਤੇ ਸ਼ਰਧਾ ਨਾਲ ਸਾਰੇ ਪਿੰਡ ਦੇ ਸਮੂਹ ਪੰਚਾਇਤ ਦੀ ਸਾਰਿਆਂ ਦੇ ਯੋਗਦਾਨ ਨਾਲ ਇਹ ਜਿਹੜਾ ਲੰਗਰ ਚੱਲਦਾ ਹੈ ਜੀ। ਜੁਗਾਂ ਜੁਗਾਂ ਤੱਕ ਇਹ ਲੰਗਰ ਏਦਾਂ ਹੀ ਚੱਲਦਾ ਰਹੇਗਾ, ਕਿਉਂਕਿ ਲੱਖਾਂ ਸਾਲ ਸ਼੍ਰੀ ਰਾਮਚੰਦਰ ਜੀ ਦੇ ਮੰਦਰ ਨੂੰ ਬਣਨ ਵਾਸਤੇ ਬਹੁਤ ਜ਼ਿਆਦਾ ਇਸ ਧਰਮ ਨੇ ਸੰਘਰਸ਼ ਕੀਤਾ ਹੈ। ਤੇ ਸਾਨੂੰ ਅੱਜ ਇਹ ਖੁਸ਼ੀ ਕਰਨ ਦਾ ਟਾਈਮ ਮਿਲਿਆ ਕਿ ਅਸੀਂ ਉਸ ਮੰਦਰ, ਉਸ ਭਗਵਾਨ ਦੀ ਸਥਾਪਨਾ, ਉਸ ਦਿਨ ਨੂੰ ਲੈ ਕੇ ਆਪਾਂ ਉਹ ਦਿਨ ਹੀ ਲੰਗਰ ਵਾਸਤੇ ਰੱਖ ਲਿਆ। ਜਦੋਂ ਤੱਕ ਚਲੋ ਸਾਹ ਚੱਲਦੇ ਰਹਿਣਗੇ, ਸੇਵਾ ਚੱਲਦੀ ਰਹੇਗੀ, ਇਹ ਲੰਗਰ ਇਸੇ ਤਰ੍ਹਾਂ ਹੀ ਭੋਪਰ ਸੈਦਾਂ ਦੇ ਵਿੱਚ ਜੀ ਚੱਲਦਾ ਰਹੇਗਾ ਜੀ। ਜੈ ਸ਼੍ਰੀ ਰਾਮ ਜੀ।
ਪਿੰਡ ਭੋਪਰ ਸੈਦਾਂ, ਇੱਥੇ ਜਦੋਂ ਦਾ ਰਾਮ ਮੰਦਿਰ ਜੀ ਬਣਿਆ, ਉਦੋਂ ਦਾ ਹੀ ਲੰਗਰ ਲੱਗਣ ਡਿਆ ਇੱਥੇ। 21, 22 ਜਨਵਰੀ ਦੇ ਲੰਗਰ ਲਾਉਂਦੇ ਲਾਉਂਦੇ ਆ। ਜੈ ਸ਼੍ਰੀ ਰਾਮ।
ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ। ਇਹ ਪਿੰਡ ਭੋਪਰ ਸੈਦਾਂ ਦੇ ਵਿੱਚ ਜੋ ਲੰਗਰ ਲਗਾਇਆ ਜਾਂਦਾ ਹੈ, ਸ਼੍ਰੀ ਰਾਮ ਮੰਦਿਰ ਦੇ ਸਥਾਪਨਾ ਦਿਵਸ ਤੇ ਬਹੁਤ ਵੱਡਾ ਲੰਗਰ ਲਗਾਇਆ ਜਾਂਦਾ, ਜੋ ਕਿ ਜਦੋਂ 2023 ਦੇ ਵਿੱਚ ਸਥਾਪਨਾ ਹੋਈ ਆ, ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਦੀ ਤਰ੍ਹਾਂ ਇਹ ਬੜੀ ਧੂਮਧਾਮ ਨਾਲ ਲੰਗਰ ਲਗਾਇਆ ਜਾਂਦਾ। ਤੇ ਇਹ ਤੋਂ ਥੋੜੇ ਦਿਨ ਪਹਿਲਾਂ, ਜਦ ਕਿ 21 ਦਿਨ ਪਹਿਲਾਂ ਅਸੀਂ ਪਿੰਡ ਵਿੱਚ ਸਾਰਿਆਂ ਦੇ ਸਹਿਯੋਗ ਨਾਲ ਪ੍ਰਭਾਤ ਫੇਰੀਆਂ ਜੋ ਉਹ ਵੀ ਅਸੀਂ ਕੱਢਨੇ ਆ ਜੀ। ਇਸ ਤੋਂ ਇਲਾਵਾ ਜਿਸ ਤਰ੍ਹਾਂ ਕੱਲ ਹੁਣ 22 ਤਰੀਕ ਨੂੰ ਸਾਡੇ ਪਿੰਡ ਦੀ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਹਰ ਗਲੀ, ਹਰ ਮੁਹੱਲੇ ਵਿੱਚੋਂ ਦੀ ਗੁਜ਼ਰੇਗੀ ਤੇ ਇਹਦੇ ਵਿੱਚ ਸਾਡੇ ਸਾਰਾ ਪਿੰਡ ਸਹਿਯੋਗ ਕਰ ਰਿਹਾ, ਜੋ ਕਿ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸਾਡੀ ਪੰਚਾਇਤ ਦਾ ਸਾਡੇ ਵੱਲੋਂ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਹੈ, ਜੋ ਕਿ ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਵੀ ਬੰਦਾ ਜਿਹੜੀ ਕਮੀ ਨਹੀਂ ਆਉਣ ਦਿੰਦਾ। ਇਸ ਲਈ ਇਹ ਸਾਰਾ ਜੋ ਉਪਰਾਲਾ ਆ, ਇਹ ਸਾਡੇ ਨਗਰ ਦੇ ਸਹਿਯੋਗ ਨਾਲ ਹੀ ਕੀਤਾ ਜਾਂਦਾ, ਜੋ ਕਿ ਅਸੀਂ ਅੱਗੇ ਤੋਂ ਵੀ ਵੱਧ ਤੋਂ ਵੱਧ ਜਿਹੜਾ ਲੰਗਰ ਆ, ਉਹਦੀ ਅਸੀਂ ਚਾਹੁੰਦੇ ਆ ਵੀ ਵੱਧ ਤੋਂ ਵੱਧ ਹੋ ਸਕੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।